फ्री कित भन कित 1600 ਬੰਦਾ ਬੀਕੇ ਜੋ ਇਕਤਾ ਸਿੱਧੂਪੁਰ ਦਾ ਜੇਲਾ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਕੀ ਹੋਇਆ ਬੜਾ ਖੁਸ਼ੀ ਦਾ ਦਿਹਾੜਾ ਹੈ। ਜਗ੍ਹਾ-ਜਗ੍ਹਾ ਝੰਡੇ ਲਹਿਰਾਏ ਜਾ ਰਹੇ ਨੇ। ਮਾਨਯੋਗ ਪੰਜਾਬ ਦੇਸ਼ ਦੀਆਂ ਹਸਤੀਆਂ ਝੰਡੇ ਲਹਿਰਾਉਣ ਲਈ 15 ਅਗਸਤ ਤੇ ਆ ਰਹੀਆਂ ਨੇ। ਅੱਜ ਅਸੀਂ ਉਹ ਸਵਾਲ ਪੁੱਛਦੇ ਹਾਂ ਜਿੰਨੇ ਸੀ ਜਿਹੜੇ ਉਹ ਕਿੱਥੇ ਚੱਕਣਾ ਚੁਰ ਹੋ ਗਏ। ਅੱਜ ਦੇਸ਼ ਦਾ ਕਿਸਾਨ ਛੜਕਾਂ ਦੇ ਉੱਤੇ ਲੁੱਟਦਾ, ਲੁੱਟ ਰਿਹਾ ਹੈ। ਉਹ ਆਪਣੀਆਂ ਮੰਗਾ ਮੰਨਵਾਉਣ ਲਈ ਸੰਘਰਸ਼ ਕਰ ਰਿਹਾ ਹੈ ਤੇ ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਹੋਇਆ ਵੱਡਾ ਜ਼ਬਰਟਾ ਹੈ। ਅੱਜ ਅਸੀਂ ਕੋਈ 15 ਅਗਸਤ ਦਾ ਦਿਹਾੜਾ ਅਸੀਂ ਕੋਈ ਵਿਰੋਧ ਨਹੀਂ ਸਾਡਾ ਬੇਸ਼ਰਮਿਆ ਯਾਦ ਹੋਇਆ ਸੀ ਅਸੀਂ ਹਾਮੀ ਭਰਦੇ ਹਾਂ ਕਿ ਸਾਡੇ ਪੰਜਾਬੀਆਂ ਨੇ 92% ਆਕਾਸ਼ ਦੀਪ ਨੇ ਫੈੜੀ ਆਰੋ ਦੀ ਮਾਦਰ ਮਾਤਾ ਕਿੱਥੇ ਆ ਆਰੋ ਦੀ ਮਾਤਾ ਸ਼ਾਮਲ ਨੇ ਬੈਠ ਕੇ ਜਵਾਬ ਦਿਓ ਇਹਨਾਂ ਦੀਆਂ ਗੱਲਾਂ ਦੇ ਵੀ ਕੀ ਅਸੀਂ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਧਾ ਭਾਰਤ ਦੇਸ਼ ਦੀ ਰੱਖਿਆ ਵਾਸਤੇ ਅਸੀਂ ਫੌਜ ਦੇ ਵਿੱਚ ਭੇਜ ਕੇ ਭਰਤੀ ਕਰਾਈਏ ਉਹ ਉੱਥੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਜਾਣ ਤੇ ਸਰਕਾਰਾਂ ਆ ਕੇ ਉਹਨਾਂ ਦੇ ਅੰਤਮ ਸੰਸਕਾਰ ਦੀਆਂ ਸਰਕਾਰੀ ਤੌਰ ਤੇ ਰਸਮਾਂ ਵੀ ਨਾ ਪੂਰੀਆਂ ਕਰਨ ਉਹਨਾਂ ਦੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਾ ਦੇਣ ਤਾਂ ਫਿਰ ਇਹ ਦੇਹੇ ਮਾਪੇ ਆ ਜਿਹੜੇ ਮਾਤਾ ਖੜੀ ਆਕਾਸ਼ ਦੀਪ ਦੀ ਉਹਦਾ ਪਿਤਾ ਖੜਾ ਉਹਨਾਂ ਦੇ ਦਿਲ ਤੇ ਕੀ ਵਾਪਰੂਗੀ ਅੱਜ ਅਸੀਂ ਇਹ ਸਵਾਲ ਪੁੱਛਦੇ ਆ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਅੱਜ ਅਸੀਂ ਸਵਾਲ ਪੁੱਛਦੇ ਆ ਕਿ ਤੁਸੀਂ ਜਦੋਂ ਸਤਾ ਤੋਂ ਬਾਹਰ ਸੀ ਉਦੋਂ ਤੁਸੀਂ ਸਾਡੇ ਨਾਲ ਵੱਡੇ ਵੱਡੇ ਦਾਅਵੇ ਕੀਤੇ ਤੁਹਾਡੀਆਂ ਸਟੇਟਮੈਂਟਾਂ ਆ ਸਾਡੇ ਕੋਲੇ ਅਸੀਂ ਛੁਟਕੀਆਂ ਮਾਰ ਮਾਰ ਤੁਸੀਂ ਕਿਹਾ ਸੀ ਐਮਐਸਪੀ ਹੈ ਜਿਹੜੀ ਤੇ냐 ਫਸਲਾਂ ਤੇ 24 ਘੰਟਿਆਂ ਦੇ ਵਿੱਚ ਦੇ ਦਿਆਂਗੇ ਸਾਡੇ ਦਿੱਲੀ ਦੇ ਵਿੱਚ ਸਾਡੀਆਂ ਸਰਕਾਰਾਂ ਨੇ ਕੇਜਰੀਵਾਲ ਦੀ ਸਰਕਾਰ ਨੇ ਉੱਥੇ ਸੁਵਮੀਨਾਥਨ ਦੀ ਰਿਪੋਰਟ ਲਾਗੂ ਕਰਤੀ ਅਸੀਂ ਐਮਐਸਪੀਓ ਜਿਹੜੀ ਦੇ ਤੁਸੀਂ ਲਾਰੇ ਲਾਏ ਸਾਨੂੰ ਪਤਾ ਪੰਜਾਬ ਸਰਕਾਰ ਦੇ ਲੈਵਲ ਦੀ ਮੰਗ ਨਹੀਂ ਅਸੀਂ ਦਿੱਲੀ ਦੇ ਵਿੱਚ ਜਾਣ ਲਈ ਪਿਛਲੀ 13 ਫਰਵਰੀ 2024 ਦੇ ਵਿੱਚ ਦਿੱਲੀ ਨੂੰ ਗਏ ਇੱਕ ਸਾਲ ਬਾਅਦਾਂ ਤੇ ਬੈਠੇ ਰਹੇ 19 ਮਾਰਚ 2025 ਨੂੰ ਪੰਜਾਬ ਦੀ ਉਹ ਸਰਕਾਰ ਜਿਹੜੀ ਕਿਸਾਨਾਂ ਦੀ ਹਤਾਸ਼ੀ ਖਵਾਉਂਦੀ ਸੀ ਕੀ ਉਹਦੀ ਖਿਲਾੜੀ ਚ ਬਾਹ ਆਈ ਸੀ ਕਿ ਸਾਨੂੰ ਉੱਥੇ ਜਬਰੀ ਸਾਡੀਆਂ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਤੋੜ ਭੰਨ ਕੀਤੀ 1600 ਬੰਦਾ ਬੀਕੇ ਜੋ ਇਕਤਾ ਸਿੱਧੂ ਪਰਦਾ ਜੇਲਾ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ ਕੀ ਕਸੂਰ ਸੀ ਸਾਡਾ ਅਸੀਂ ਭਾਰਤ ਸਰਕਾਰ ਤੋਂ ਮੰਗ ਮੰਨਵਾਉਣ ਜਾ ਰਹੇ ਸੀ ਅੱਜ ਆਜ਼ਾਦੀ ਦਾ ਦਿਹਾੜਾ ਹੈ ਅੱਜ ਦੇ ਦੇ ਅੱਜ ਦੇ ਦਿਨ ਸਾਡਾ ਮੁਲਕ ਆਜ਼ਾਦ ਹੋਇਆ ਬੜਾ ਖੁਸ਼ੀ ਦਾ ਦਿਹਾੜਾ ਹੈ ਜਗ੍ਹਾ ਜਗ੍ਹਾ ਝੰਡੇ ਲਹਿਰਾਏ ਜਾ ਰਹੇ ਨੇ ਮਾਨਯੋਗ ਪੰਜਾਬ ਦੇਸ਼ ਦੀਆਂ ਹਸਤੀਆਂ ਝੰਡੇ ਲਹਿਰਾਉਣ ਲਈ 15 ਅਗਸਤ ਤੇ ਆ ਰਹੀਆਂ ਨੇ ਅੱਜ ਅਸੀਂ ਉਹ ਸਵਾਲ ਪੁੱਛਦੇ ਹਾਂ ਕਿ ਉਹ ਆਜ਼ਾਦੀ ਭਗਤ ਸਿੰਘ ਵਰਗਿਆਂ ਦੀ ਉਹ ਆਜ਼ਾਦੀ ਸਰਦਾਰ ਕਰਤਾਰ ਸਿੰਘ ਸਰਾਭੇ ਉਧਮ ਸਿੰਘ ਵਰਗਿਆਂ ਦੇ ਸੁਪਨੇ ਸੀ ਜਿਹੜੇ ਉਹ ਕਿੱਥੇ ਚੱਕਣਾ ਚੂਰ ਹੋ ਗਏ ਅੱਜ ਦੇਸ਼ ਦਾ ਕਿਸਾਨ ਛੜਕਾਂ ਦੇ ਉੱਤੇ ਲੜ ਰਿਹਾ ਲੜ ਰਹੀ ਹੈ ਉਹ ਆਪਣੀਆਂ ਮੰਗਾਂ ਮੰਨਵਾਉਣ ਲਈ ਸੰਘਰਸ਼ ਕਰ ਰਿਹਾ ਹੈ ਤੇ ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਹੋਏ ਹੋ ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਆਪਣੀ ਪਾਰਟੀ ਨੂੰ ਜਨਮ ਦਿੱਤਾ ਤੇ ਅੱਜ ਤੁਸੀਂ ਉਹ ਸੰਘਰਸ਼ਕੀ ਲੋਕਾਂ ਦੇ ਉੱਤੇ ਜਿਹੜਾ ਵੱਡਾ ਜ਼ਬਰਟਾ ਹੈ ਅੱਜ ਅਸੀਂ ਕੋਈ 15 ਅਗਸਤ ਦਾ ਦਿਹਾੜਾ ਅਸੀਂ ਕੋਈ ਵਿਰੋਧ ਨਹੀਂ ਕਰਨਾ ਹੈ ਸਾਡਾ ਦੇਸ਼ ਇਸ ਦਿਨ ਆਜ਼ਾਦ ਹੋਇਆ ਸੀ ਅਸੀਂ ਹਾਂਮੀ ਭਰਦੇ ਹਾਂ ਕਿ ਸਾਡੇ ਪੰਜਾਬੀਆਂ ਨੇ 92% ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਅੰਗਰੇਜ਼ਾਂ ਦੀ ਚੁੰਗਲ ਤੋਂ ਛੁਡਾਵਾਇਆ ਸੀ ਅੱਜ ਦੇ ਦਿਨ ਸਾਡਾ ਮਾਣ ਨਾ ਸਿਰ ਉੱਚਾ ਹੈ ਔਰ ਅਸੀਂ ਅੱਜ ਸਵਾਲ ਮੰਗਦੇ ਆਂ ਜਵਾਬ ਸਵਾਲਾਂ ਦਾ ਕਿ ਸਾਨੂੰ ਦੱਸੋ ਸਾਡੀ ਪੰਜਾਬ ਦੀ ਸਰਕਾਰ ਮਾਨਯੋਗ ਸੀਐਮ ਸਾਹਿਬ ਦੱਸਣ ਕਿ ਅੱਜ ਉਹ ਆਜ਼ਾਦੀ ਕਿੱਥੇ ਹੈ ਅੱਜ ਅਸੀਂ ਦੋ ਟੁਕ ਸਵਾਲ ਪੁੱਛਣਾ ਚਾਹੁੰਦੇ ਆਂ ਵੀ ਆ ਸਾਡੇ ਸਵਾਲ ਨੇ ਅਗਨੀ ਵੀਰ ਸ਼ਹੀਦ ਹੋਇਆ ਫੌਜੀ ਉਹਦੇ ਮਾਤਾ ਪਿਤਾ ਖੜੇ ਨੇ ਆ ਕਿਸਾਨ ਖੜੇ ਨੇ ਆਪਦੀਆਂ ਹੱਕੀ ਮੰਗਾ ਲਈ ਜਵਾਬ ਮੰਗਦੇ ਆਂ ਕਿ ਕਿਉਂ ਸਾਡੇ ਮੋਰਚੇ ਉਖਾੜੇ ਗਏ ਕਿਉਂ ਲੈਂਡ ਪੂਲਿੰਗ ਪਾਲਿਸੀ ਵਰਗੀਆਂ ਨੀਤੀਆਂ ਲਿਆਂਾਈਆਂ ਜਾ ਰਹੀਆਂ ਜਿਹੜੀਆਂ ਬਿਨਾਂ ਕਿਸੇ ਕੀਮਤ ਦਿੱਤੇ ਜ਼ਮੀਨਾਂ ਖੋਹਣ ਦੀਆਂ ਗੱਲਾਂ ਸੋ ਸਾਡੀ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਹੈ ਵੀ ਸਾਡੀ ਮਾਨਯੋਗ ਸੀਮ ਸਾਹਿਬ ਨਾਲ ਤੁਰੰਤ ਗੱਲ ਕਰਵਾਓ ਬੈਠ ਕੇ ਅਸੀਂ ਸਵਾਲ ਕਰਨੇ ਉਹਨਾਂ ਨੇ ਜਵਾਬ ਦੇਣੇ ਅਸੀਂ ਕੋਈ ਸ਼ਾਂਤੀ ਭੰਗ ਨਹੀਂ ਕਰਨੀ ਅੱਜ ਆਜ਼ਾਦੀ ਦਿਹਾੜਾ ਹੈ ਅਸੀਂ ਵੀ ਮਨਾਉਣਾ ਸਾਰਿਆਂ ਨੇ ਮਨਾਉਣਾ ਤੇ ਇਸ ਕਰਕੇ ਸਾਨੂੰ ਜਿਹੜਾ ਹੈਗਾ ਤੁਰੰਤ ਸਾਡੇ ਨਾਲ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਸਾਡੇ ਨਾਲ ਰਾਬਤਾ ਮੁੱਖ ਮੰਤਰੀ ਜੀ ਦਾ ਕਰਾਓ ਇੱਕ ਸਾਡੀ ਐਪਲੀਕੇਸ਼ਨ ਲਿਖੀ ਆ ਜੀ ਕੱਲ ਦੇ ਮੀਂਹ ਦੇ ਵਿੱਚ ਅਸੀਂ ਤੁਰੇ ਫਿਰਦੇ ਆ 5 ਵਜੇ ਦੇ ਐਸਐਸਪੀ ਦਫਤਰ ਡੀਸੀ ਦਫਤਰ ਸਾਰੇ ਅਸੀਂ ਰਾਤ ਨੂੰ 8 ਵਜੇ ਉੱਥੋਂ ਤੱਕ ਗਏ ਆ ਸਾਨੂੰ ਬੇਕੂਫ ਬਣਾ ਕੇ ਬਣਾਉਣ ਤੋਂ ਬਗੈਰ ਇਹਨਾਂ ਕੋਲੇ ਕੋਈ ਰਸਤਾ ਨਹੀਂ ਸਾਨੂੰ ਬੇਕੂਫ ਬਣਾਈ ਗਏ ਦੇ ਵਿੱਚ ਡੀਸੀ ਸਾਹਿਬ ਨੂੰ ਵੀ ਆ ਤੇ ਮਾਨਯੋਗ ਭਗਵੰਤ ਮਾਨ ਨੂੰ ਵੀ ਐਪਲੀਕੇਸ਼ਨ ਇਹਦੇ ਵਿੱਚ ਲਿਖੀ ਵੀ ਐ ਸਿਰਫ ਅਸੀਂ ਬੇਟੇ ਦੀ ਮੰਗ ਮੰਗਦੇ ਆ ਵੀ ਉਹਦਾ ਜਿਹੜਾ ਹੱਕ ਆ ਬੇਟੇ ਦਾ ਉਹ ਦਿੱਤਾ ਜਾਵੇ ਕੋਈ ਅਸੀਂ ਨਜਾਇਜ਼ ਨਹੀਂ ਮੰਗ ਰਹੇ ਦੂਸਰੇਆਂ ਬੇਟਿਆਂ ਨੂੰ ਵੀ ਜਿਹੜੇ ਸੀਦੋਏ ਬਾੜੜਾ ਤੇ ਉਹਨਾਂ ਨੂੰ ਦਿੱਤਾ ਤੇ ਇਹਦੇ ਵਾਰੀ ਕਿਉਂ ਚੁਆਪਾ ਅਸੀਂ ਸਿਰਫ ਐਪਲੀਕੇਸ਼ਨ ਲਿਖੀ ਵੀ ਉਹ ਦੇਣੀ ਆ ਇਹ ਸਾਨੂੰ ਕਿਰਪਾ ਕਰਕੇ ਅਯਾਜ਼ਤ ਦਿੱਤੀ ਜਾਵੇ ਭਾਦੀ ਪਰਿਵਾਰ ਨੂੰ ਹੀ ਦਿੱਤੀ ਜਾਵੇ ਮਿਲਣ ਦੀ ਇਹ ਮਲਾਇਆ ਜਾਵੇ ਅੱਜ ਕੀ ਆ ਤੁਹਾਨੂੰ ਮਿਲਣ ਦੀ ਗੱਲਬਾਤ ਹੋਈ ਨਹੀਂ ਕੋਈ ਗੱਲ ਨਹੀਂ ਸਾਨੂੰ ਲਾਰੇ ਲਾਈ ਜਾਂਦੇ ਜੀ ਕੱਲ ਦੇ ਹੋਰ ਕੁਝ ਨਹੀਂ ਪੱਲੇ ਸਾਡੇ ਕਿਉਂ ਭੌਂਦੇ ਆ ਇੱਥੇ ਬਹਿ ਜਾਓ ਤੁਸੀਂ ਇੱਥੇ ਬਹਿ ਜਾਓ ਭਾਵੇਂ ਕਿ ਖੀਰੀ ਅਸੀਂ ਉੱਠ ਕੇ ਤੇ ਰਾਤ ਨੂੰ 8 ਵਜੇ ਚਲੇ ਗਏ ਸਾਡੇ ਕੋਲ ਨਹੀਂ ਪੱਲੇ ਪਿਆਗਾ ਹੁਣ ਵੀ ਅਸੀਂ ਸਵੇਰ ਦੇ 8 ਵਜੇ ਤੇ ਤੁਰੇ ਫਿਰਦੇ ਸਾਡੀ ਕੋਈ ਗੱਲ ਨਹੀਂ ਸੁਣਦਾ ਲੱਗਦਾ ਕਿ ਹੁਣ ਮਲਾਉਣਗੇ ਸਾਨੂੰ ਕੋਈ ਪਤਾ ਨਹੀਂ ਜੀ ਇੱਥੇ ਖੜੇ ਆਂ ਪਰ ਜਿੰਨਾ ਚਿਰ ਮਲਾਉਂਦੇ ਨਹੀਂ ਅਸੀਂ ਜਾਵਾਂਗੇ ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਕਰਾਈ ਜਾਵੇ ਅਸੀਂ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਅਸੀਂ ਤਾਂ ਸਿਰਫ ਆਪਣੇ ਬੱਚੇ ਦਾ ਇਨਸਾਫ ਮੰਗਦੇ ਆਂ ਨਾਲੇ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜੇ ਆਂ ਫਿਰ ਸਾਡੇ ਬੇਟੇ ਨਾਲ ਕਿਉਂ ਬੇਇਨਸਾਫੀ ਕਰਦੇ ਆਂ Ela que está é ছোটি <laughs> Atı kutu var işte. ਮੈਂ ਤੁਹਾਨੂੰ ਐਸੇ ਬੈਠ ਕੇ ਹੁੰਦਾ ਦੇਖੋ ਜੀ ਅੱਜ ਅਸੀਂ ਬਹੁਤ ਖੁਸ਼ੀ ਦੇ ਦਿਹਾੜੇ ਤੇ ਇਕੱਠੇ ਹੋਏ ਆਂ ਅੱਜ 15 ਦਾਸ ਦਾ ਜੇ ਜੇ